ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਮਾਣੋਚਾਹਲ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ Tarntaran ਸਾਹਿਬ ਲੱਗਦਾ। ਇਸ ਘਰੋਂ ਦੋਸਤੋ ਆਪਾਂ ਪਹਿਲਾਂ ਵੀ ਵੀਡੀਓ ਅਪਲੋਡ ਕੀਤੀਆਂ ਨੇ ਪਸ਼ੂ, ਤੁਹਾਨੂੰ ਬੇਸ਼ੱਕ ਉਸ ਵੀਡੀਓ ਦੇ ਵਿੱਚ ਆਪਾਂ ਮੱਝਾਂ ਝੋਟੀਆਂ ਦਿਖਾਉਂਦੇ ਰਹੇ ਹਾਂ। ਵਹਿੜਾਂ ਵੀ ਤਕਰੀਬਨ ਇਸ ਘਰੇ ਆਉਂਦੀਆਂ ਰਹਿੰਦੀਆਂ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਰੂਟੀਨ ਦੇ ਵਿੱਚ ਅੱਗੇ ਤੋਂ ਦੋਸਤੋ ਪਸ਼ੂ ਇਸ ਘਰੇ ਆਇਆ ਕਰਨਗੇ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਵੀਰ ਜਸਪਾਲ ਸਿੰਘ ਦੇ ਕੋਲੇ ਪਹੁੰਚੇ ਆ ਦੋਸਤੋ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਾਣੋਚਾਹਲ ਕਰਨੀ ਆ। ਤੇ Tarntaran ਸਾਹਿਬ ਤੋਂ ਦੋਸਤੋ ਜਿਹੜਾ ਰੋਡ ਦਿਆਲਪੁਰਾ ਭਿੱਖੀਵਿੰਡ ਨੂੰ ਨਿਕਲਦਾ, ਉਸ ਰੋਡ ਦੇ ਉੱਪਰ ਪਿੰਡ ਮਾਣੋਚਾਹਲ ਆਉਂਦਾ। ਅੱਗੇ ਪਿੰਡ ਬਿਲਕੁਲ ਸ਼ਿਬਾਜਪੁਰ ਆ ਜਾਂਦਾ, ਠੀਕ ਆ ਜੀ। ਸੋ ਬਾਕੀ ਇਨਫੋਰਮੇਸ਼ਨ ਆਪਾਂ ਲੈਂਦੇ ਆ ਦੋਸਤੋ ਵੀਰ ਜਸਪਾਲ ਸਿੰਘ ਤੋਂ। ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਅੱਜ ਇਸ ਕਵਰੇਜ ਵਿੱਚ। ਦੋਵੇਂ ਵਹਿੜਾਂ ਦੋਸਤੋ HF breed ਦੀਆਂ ਨੇ, ਇੱਕ ਪਹਿਲਣ ਵੱਛੀ ਆ, ਇੱਕ ਦੂਜਾ ਸੂਆ ਸੂਣੀ ਆ। ਪੂਰੀ ਡਿਟੇਲ ਲੈ ਕੇ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ ਦੋਸਤੋ। ਅੱਜ 2 ਦਸੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 1:30 ਵਜੇ ਦਾ ਸਮਾਂ ਹੈਗਾ। ਸੋ ਪਸ਼ੂ ਦੋਨੋਂ ਗੱਭਣ ਆ, ਦੋਵੇਂ ਵਹਿੜਾਂ ਗੱਭਣ ਆ। ਸੋ ਕੋਈ ਵੀ ਰਾਵੇ ਆਪਦੀ ਨਰਕ ਪਰਖ ਤੁਸੀਂ ਟਿੱਪ ਕੇ ਤਸੱਲੀ ਕਰ ਸਕਦੇ ਜੇ, ਠੀਕ ਹੈ ਜੀ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਜਸਪਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਸੁਣਾਓ ਜੀ ਸੰਧੂ ਸਾਹਿਬ, ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਆਪਦੇ ਸੁਣਾਓ।
ਵਧੀਆ ਜੀ, ਵਧੀਆ, ਕਿਰਪਾ ਮਹਾਰਾਜ ਜੀ।
ਅੱਛਾ ਵੀਰ ਜਸਪਾਲ ਸਿੰਘ, ਪਸ਼ੂ ਇਸੇ ਤਰ੍ਹਾਂ ਹੀ ਤਕਰੀਬਨ ਆਉਂਦੇ ਜਾਂਦੇ ਰਹਿੰਦੇ ਆਪਣੇ ਕੋਲ?
ਹਾਂਜੀ, ਆਉਂਦੇ ਜਾਂਦੇ ਰਹਿੰਦੇ ਆ ਜੀ। ਹੁਣ ਆ ਝੋਨੇ ਝਾਨੇ 'ਚ ਲੱਗੇ ਸੀ, ਤਾਂ ਕਰਕੇ ਥੋੜਾ ਜਿਹਾ ਲੇਟ ਆ ਵੀਡੀਓ ਪਾਈ, ਨਾਲੇ ਉਦਾਂ ਵੀ, ਤੇ ਹੁਣ ਮੰਨ ਲਓ ਇਸੇ ਕੰਮ ਤੇ ਹੀ ਆ ਫਿਰ।
ਠੀਕ ਹੈ ਜੀ। ਪਹਿਲਾਂ ਠੀਕ, ਕਣਕਾਂ ਬਿਜਾਈ ਹੋ ਗਈ, ਮੈਨੂੰ ਲੱਗਦਾ ਭਰਪੂਰ ਵੀ ਲਈਆਂ ਤੁਸੀਂ ਤੇ ਇੱਧਰ।
ਹਾਂਜੀ ਹਾਂ, ਕਣਕਾਂ ਅਸੀਂ ਭਰ ਵੀ ਲਈਆਂ ਸੀ। ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ। ਤੇ ਅੱਜ ਫਿਲਹਾਲ ਆਪਣੇ ਕੋਲ ਦੋ ਵਹਿੜਾਂ HF, ਇੱਕ ਪਹਿਲਾਂ ਤੁਸੀਂ ਦੱਸੀ ਹੈ ਜੀ, ਇੱਕ ਦੂਜਾ ਸੂਆ ਸੂਣੀ ਆ, ਦੋਨੋਂ ਗੱਭਣ।
ਹਾਂਜੀ ਹਾਂਜੀ ਹਾਂਜੀ। ਇੱਕ ਹਾਂਜੀ, ਇੱਕ ਦੂਸਰੇ ਸੂਏ, ਇੱਕ ਪਹਿਲੇ। ਹਾਂਜੀ ਹਾਂਜੀ, ਦੋਨੋਂ ਗੱਭਣਾਂ ਜੀ।
ਠੀਕ ਹੈ ਜੀ। ਤੇ
ਇੱਕ ਦੇ 6 ਤਰੀਕ ਨੂੰ ਦਿਨ ਪੂਰੇ ਹੋਣੇ ਆ, ਦੂਜੀ ਦੇ 10 ਤਰੀਕ ਨੂੰ ਹੋਣੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਆਜੋ ਕਰਦੇ ਹਾਂ ਗੱਲਬਾਤ ਸ਼ੁਰੂ। ਸੋ ਪਹਿਲੇ ਨੰਬਰ ਤੋਂ ਦੋਸਤੋ ਇੱਕ ਇਸ ਵੈੜ ਤੋਂ ਆਪਾਂ ਗੱਲਬਾਤ ਸਟਾਰਟ ਕਰ ਲੈਂਦੇ ਆ। ਤੇ ਇਹ ਸੂਆ ਵੀਰ ਕਿੰਨਵਾਂ ਸੂਣ ਜਾ ਰਹੀ ਆ ਜਿਹੜੀ?
ਇਹ ਪਹਿਲਾ ਸੂਆ ਜੀ, ਪਹਿਲਾਂ ਵੱਛੀ ਆ ਜੀ।
ਪਹਿਲਣ ਵੱਛੀ ਆ। ਲਓ ਜੀ, ਪਹਿਲਣ ਵੱਛੀ ਆ ਦੋਸਤੋ, ਪਹਿਲਾ ਸੂਆ ਸੂਣ ਜਾ ਰਹੀ ਆ। ਸੋ ਬਾਕੀ ਆ ਤੁਸੀਂ ਵੇਖੋ, ਫੇਸ ਕੁਆਲਿਟੀ ਵੇਖ ਸਕਦੇ ਜੇ, ਠੀਕ ਆ ਜੀ। ਡੱਬੀ ਵੈੜ ਆ ਤੇ ਬਰੀਡ ਵਾਈਜ਼ ਵੇਖ ਲਓਗੇ ਤੇ HF breed ਦੇ ਵਿੱਚ ਆ, ਠੀਕ ਆ ਜੀ। ਹਾਈਟ ਸੋਹਣੀ ਆ, ਕੱਦ ਸੋਹਣਾ, ਬਾਕੀ ਥਣ ਭਾਂਡਾ ਬਹੁਤ ਸੋਹਣਾ, ਵਿਖਾਲਾ ਸੋਹਣਾ ਬਣਾ ਕੇ ਤਿਆਰ ਕਰਦੀ ਪਈ ਆ। ਜਿਵੇਂ ਜਿਵੇਂ ਦਿਨ ਦੋਸਤੋ ਨੇੜੇ ਆ ਰਹੇ ਆ ਸੂਣ ਦੇ ਵਿੱਚ। ਆ ਲੈ ਆ ਕੋਈ ਨਾ, ਕੋਈ ਨਾ, ਆ ਲੈ, ਕੋਈ ਗੱਲ ਨਹੀਂ,
ਉਧਰੋਂ ਸੂਰਜ ਪੈਂਦਾ ਉਧਰ
ਆ ਆਉਣ ਤੁਰਦੀ, ਕੋਈ ਗੱਲ। ਸੋ ਬਾਕੀ ਦੋਸਤੋ ਜਿੱਦਾਂ ਪਹਿਲਣ ਵੱਛੀ ਨੇ ਸੂਣਾ, ਉਸ ਹਿਸਾਬ ਵੰਡ ਦਾ ਜਿਹੜਾ ਥਣ ਆ ਦੋਸਤੋ, ਥਣ ਪੂਰਾ ਕੱਢ ਆਊਗੀ, ਠੀਕ ਆ।
ਵੇਖ ਲਓ ਨਾ।
ਨਾਰਮਲੀ ਆਪਾਂ ਦੇਖਦੇ ਹਾਂ ਵੀ ਪਸ਼ੂ ਕਈ ਵਾਰ ਸੂਣ ਤੋਂ ਬਾਅਦ ਬਿਲਕੁਲ ਜਿਹੜਾ ਦੋਸਤੋ ਥਣ ਹੋਰ ਵੀ ਕੱਢ ਆਊਗੀ। ਹੁਣ ਵੀ ਤਕਰੀਬਨ ਕੋਈ 1.5 ਇੰਚ ਥਣ ਹੁਣ ਵੀ ਹੈਗਾ। ਰੁੱਗ ਜਿਹੜਾ ਦੋਸਤੋ ਕਈ ਵਾਰ ਮੁੱਠੀ ਉੱਪਰੋਂ ਵੀ ਭਰੀ ਜਾਂਦੀ ਹੈ ਲੇਵੇ ਤੋਂ, ਠੀਕ ਆ।
ਨਹੀਂ, ਬਹੁਤ ਪੁੱਟ ਆਈ ਜੀ, ਥਣ ਪੁੱਟ ਆਉਣਾ ਬਹੁਤ ਜ਼ਿਆਦਾ ਨੇ।
ਬਿਲਕੁਲ ਜੀ। ਸੋ ਜਿਵੇਂ ਜਿਵੇਂ ਬਿਲਕੁਲ ਹਵਾਨਾ ਬਣਾਈ ਆਉਂਦੀ ਹੈ ਦੋਸਤੋ, ਨੇੜੇ ਸੂਣ ਤੇ ਆ ਰਹੀ ਆ, ਉਵੇਂ ਉਵੇਂ ਥਣ ਬਿਲਕੁਲ ਨਿਕਲਦਾ ਜਾਊਗਾ।
ਹਾਂ,
ਬਾਕੀ ਆਹ ਜਿਹੜੀ ਹਵਾਨੇ ਦੀ ਸ਼ੇਪ ਆ, ਸੋ ਥਣ ਦੀ ਕੁਆਲਿਟੀ ਜਿਹੜੀ ਬਿਲਕੁਲ ਬਹਿਣੀ ਵਾਲੇ ਪਾਸਿਓਂ ਤੁਸੀਂ ਆਹ ਦੇਖ ਲਓ।
ਆਹ ਦੇਖੋ ਜੀ, ਠੀਕ ਆ। ਸੋ ਸੋਹਣੀ ਵੰਡ ਆ। ਬਿਲਕੁਲ ਚੌਂ ਥਣਾਂ ਦੀ ਗੱਲ ਕਰ ਲਈਏ ਦੋਸਤੋ, ਅਗਲੇ ਪਿਛਲੇ ਥਣਾਂ ਦੀ ਗੱਲ ਕਰ ਲਈਏ ਤੇ ਬਿਲਕੁਲ ਸਪੇਸ ਚੰਗੀ ਹੈ ਥਣਾਂ ਦੀ, ਠੀਕ ਆ।
ਗੇਟ ਗੇਟ।
ਤੇ ਕੱਦ ਕਾਠ ਦੀ ਵੀ ਸੋਹਣੀ ਆ। ਸੋ ਕੋਈ ਵੀਰ ਮੀਡੀਅਮ ਹਾਈਟ ਵੀ ਮੰਨ ਸਕਦਾ। ਬਾਕੀ ਵੈੜ ਪੂਰੀ ਜੱਚਦੀ ਆ, ਪੂਰੀ ਫੱਬਦੀ ਆ, ਠੀਕ ਆ। ਸੋ ਪਸੰਦ ਆਊਗੀ ਦੋਸਤੋ ਤੁਹਾਨੂੰ, ਬਿਲਕੁਲ ਪਹਿਲਾ ਸੂਆ ਸੂਣੀ ਇਹ ਵੱਛੀ ਤੇ ਜ਼ਰੂਰ ਮਨ ਨੂੰ ਲੱਗੂਗੀ। ਜਿਹਦੇ ਮਨ ਨੂੰ ਦਿਲ ਨੂੰ ਲੱਗੀ ਦੋਸਤੋ, ਤੁਸੀਂ ਸੌਦਾ ਕਰ ਲਿਓ। ਤੇ ਵੀਰ ਜਸਪਾਲ, ਕਿੰਨਾ ਮੁੱਲ ਕਰਾਂਗੇ ਇਹਦਾ?
ਮੁੱਲ ਤੇ ਦਾ ਜੀ 56,000 ਰੁਪਇਆ ਕਰਦੇ ਆ ਜੀ।
ਅੱਛਾ ਜੀ,
ਹਾਂਜੀ, ਤੇ ਕੋਈ ਗੱਲ ਨਹੀਂ, ਵੀਰ ਭਰਾ ਜਿੱਦਾਂ ਉਹ ਮਾਨਤਾਨ ਕਰ ਲਾਂਗੇ ਜੀ।
56 ਚੋਂ?
ਹਾਂਜੀ ਹਾਂਜੀ ਹਾਂਜੀ, ਖੁੱਲਾ ਖੁੱਲਾ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਕਰ ਦਿਓ ਜੋ ਖੁੱਲ੍ਹਾ ਹੀ ਮਾਨਤਾਨ ਜਿੰਨਾ ਵੀ ਹੋ ਸਕਿਆ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, 56,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਵੈੜ ਤੁਸੀਂ ਪ੍ਰੋਪਰ ਦੇਖ ਲਈ ਆ।
ਹਾਂਜੀ
ਜਿਹੜੇ ਵੀਰ ਨੇ ਕਿਸੇ ਨੇ ਘਰੇਲੂ ਘਰੇ ਰੱਖਣੀ ਆ, ਤੁਸੀਂ ਜ਼ਰੂਰ ਹੱਥ ਪਾ ਸਕਦੇ ਜੀ, ਠੀਕ ਆ ਜੀ।
ਹਾਂਜੀ।
ਨਾਰਮਲੀ ਬਿਲਕੁਲ ਘਰਾਂ ਦੇ ਵਿੱਚੋਂ ਜਿਹੜੇ ਪਸ਼ੂ ਖਰੀਦੇ ਆ ਵੀਰ ਨੇ, ਠੀਕ ਆ। ਇਸੇ ਤਰ੍ਹਾਂ ਪਸ਼ੂ ਚਾਹੇ 2 ਨਗ ਹੋਣ ਚਾਹੇ 3 ਨਗ ਹੋਣ, ਘਰਾਂ ਦੇ ਵਿੱਚੋਂ ਚੰਗੇ ਭਰੋਸੇਯੋਗ ਥਾਂ ਤੋਂ ਜਿਹੜੇ ਦੋਸਤੋ ਖਰੀਦੇ ਜਾਂਦੇ ਆ, ਠੀਕ ਆ। ਜ਼ਰੂਰ ਹੱਥ ਪਾ ਲਿਓ, ਵੈੜ ਚੰਗੀ ਆ, ਪਹਿਲਾ ਸੂਆ ਸੂਣੀ ਆ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਵੈੜ ਆ ਜੀ। ਅੱਛਾ ਵੀਰ ਜਸਪਾਲ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਅੱਗੇ?
ਇਹ ਦੂਜੇ ਸੂਏ ਆ ਜੀ।
ਦੂਜੇ ਨੇ, ਠੀਕ ਹੈ ਜੀ।
ਹਾਂਜੀ, ਦੂਜੇ ਸੂਏ ਜੀ।
ਬੂਥੀ ਬਾਥੀ ਬਹੁਤ ਨਸਲ ਜਾਤ ਵਾਲੀ, ਸੋ ਬੋਦੀ ਵਾਲੀ ਵੈੜ ਆ ਦੋਸਤੋ, ਠੀਕ ਆ। ਛੋਟੇ ਜਿਹੇ ਕੰਨ ਆ, ਬੋਦੀ ਵਾਲੀ ਵੈੜ ਆ, ਕੱਦ ਕਾਠ ਬਹੁਤ ਸੋਹਣਾ, ਠੀਕ ਆ ਜੀ। ਉੱਚੇ ਕੱਦ ਕਾਠ ਦੇ ਵਿੱਚ ਆ ਤੇ ਲੰਬੀਆਂ ਲੱਤਾਂ ਨੇ, ਲੈਗ ਵਗੈਰਾ ਜਿਹੜੀਆਂ ਲੰਬਾਈ ਦੇ ਵਿੱਚ ਆ ਪੂਰੀਆਂ। ਬਾਕੀ ਥਣ ਚੱਡੇ ਦੀ ਬਹੁਤ ਸੋਹਣੀ ਆ, ਥਣ ਪੂਰਾ ਜਿਹੜਾ ਦੋਸਤੋ ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਤੇ ਕੁਆਲਿਟੀ ਬਹੁਤ ਸੋਹਣੀ ਹੈ ਲੇਵੇ ਦੀ, ਬਿਲਕੁਲ ਇੱਕ ਸਾਰ ਫਾੜੀ ਵਾਲਾ ਚੱਡਾ ਦੋਸਤੋ। ਤੇ ਇਹ ਜਸਪਾਲ ਭਾਈ, ਇਹ ਦਿਨ ਕਿੰਨੇ ਲੈ ਜੂ ਅਜੇ?
ਦਿਨ ਹਫਤਾ ਲਾਏ ਨਾ ਜੀ, 10 ਤਰੀਕ ਨੂੰ ਦਿਨ ਪੂਰੇ ਹੁੰਦੇ ਜੀ, ਲਿਖਿਆ ਕਾਪੀ ਦੇ।
10 ਤਰੀਕ ਨੂੰ।
ਹਾਂਜੀ, ਪੂਰੇ 10 ਤਰੀਕ ਨੂੰ ਉਹਦੇ ਵੀ ਦਿਨ ਪੂਰੇ ਹੋਣੇ ਆ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਮੋੜ ਦਈਏ ਵੀਰ ਜਸਪਾਲ। ਸੋ ਦੂਜਾ ਸੂਆ ਦੋਸਤੋ, ਸੈਕਿੰਡ ਲੈਕਟੇਸ਼ਨ ਦੇ ਵਿੱਚ ਇਹ ਵੈੜ ਸੂਣ ਜਾ ਰਹੀ ਆ। ਦੂਜਾ ਸੂਆ, 10 ਦਸੰਬਰ ਨੂੰ ਦਿਨ ਪੂਰੇ ਨਾ ਜੀ?
ਹਾਂਜੀ ਹਾਂਜੀ ਹਾਂਜੀ, ਇਸੇ ਦਾ ਹਫਤਾ ਲਾਏ ਨਾ ਜੀ, ਖੁੱਲਾ ਡੁੱਲਾ ਜੀ।
ਠੀਕ ਹੈ ਜੀ,
ਕੋਈ ਇੱਕ ਅੱਧਾ ਦਿਨ ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ।
ਠੀਕ ਹੈ ਜੀ। ਲਓ ਜੀ, 10 ਦਸੰਬਰ ਨੂੰ ਦੋਸਤੋ ਦਿਨ ਪੂਰੇ ਆ। ਵੈੜ ਇਹ ਵੀ ਕਮਾਲ ਦੀ ਆ, ਦੂਜਾ ਸੂਆ ਸੂਣੀ ਆ। ਬਾਕੀ ਥਣ ਦੀ ਕੁਆਲਿਟੀ ਬਹੁਤ ਸੋਹਣੀ ਆ ਦੋਸਤੋ, ਘੱਟ ਕਈ ਵਾਰ ਇਹੋ ਜਿਹਾ ਥਣ ਵੇਖਣ ਨੂੰ ਮਿਲਦਾ। ਬਾਕੀ ਤੁਸੀਂ ਸਾਰੇ ਵੀਰ ਸਿਆਣੇ ਹੋ, ਸੋਚ ਸਮਝ ਵਾਲੇ ਹੋ। ਆਹ ਦੇਖੋ, ਠੀਕ ਆ ਜੀ। ਸੋ ਥਣ ਪੂਰਾ ਪੱਟੂਗੀ, ਬਿਲਕੁਲ ਮੁੱਠੀ ਮੁੱਠੀ ਥਣ ਹੋਊਗਾ ਵੈੜ ਦਾ, ਆਹ ਦੇਖੋ। ਅੱਛਾ ਵੀਰ ਜਸਪਾਲ, ਇਹਦੀ ਲੈਣ ਦੇਣ ਦੀ ਫਿਰ ਕੀ ਗੱਲ ਰਹੂਗੀ?
ਇਹਦਾ 46,000 ਰੁਪਇਆ ਮੁੱਲ ਆ ਜੀ।
46,000,
ਹਾਂਜੀ, ਲੈ ਦੇ 44,000 ਰੁਪਏ ਦੀ ਆਪਾਂ ਦੇਵਾਂਗੇ ਜੀ।
44,000 ਦੀ ਵੀ ਹਾਂ ਨਾ ਵਾਲੀ ਗੱਲ ਏ।
ਹਾਂ, 44,000 ਦੀ ਲੈ ਦੇ ਦੇਵਾਂਗੇ। ਹਾਂ, ਨਾਲ ਹੀ 44,000 ਰੁਪਏ ਦੇਵਾਂਗੇ।
ਠੀਕ ਹੈ ਜੀ,
ਵੱਛੀ ਚੰਗੀ ਹੈ, ਦੁੱਧ ਪਹਿਲੇ ਸੂਏ 15-16 ਲੀਟਰ ਕੱਢਿਆ ਨੇ।
ਠੀਕ ਆ, ਠੀਕ ਆ।
ਹਾਂ, ਤੇ ਐਰਕਿਓਂ ਦੂਜਾ, ਐਰਕੀ ਦੂਜਾ।
ਤੇ ਬੱਚੀ ਤਾਂ ਪਰਲੀ ਦੀ ਵੀ ਚੰਗੀ ਉਮੀਦ ਹੋਊਗੀ,
ਹਾਂਜੀ ਹਾਂਜੀ, ਉਹ ਉਮੀਦ ਉਹ ਝੋਲੀਦਾਰ ਮੰਨ ਲਓ ਹੈਗਾ, ਉਹ ਵੀ ਮੰਨ ਲਓ।
ਪਾ ਦੂਗੀ ਕੋਈ ਉਹ ਵੀ 15-17 ਕਿਲੋ।
ਹਾਂਜੀ, ਇਹਨਾਂ ਤੇ ਮੰਨ ਲਓ ਪਹਿਲੇ ਪਾਊਗੀ ਇਹ।
ਅੱਛਾ ਜੀ,
ਹਾਂ, ਪਹਿਲੇ ਸੂਏ ਮੰਨ ਲਓ 15-16 ਕਿਲੋ ਦੁੱਧ ਆਰਾਮ ਨਾਲ ਪਾਊਗੀ ਇਹ।
ਹਾਂ ਪਹਿਲਾ ਦੋਸਤੋ ਸੂਆ ਸੂਣੀ ਹੈ ਵੀਰਾਂ ਦਾ ਵੀ 15-16 ਕਿਲੋ ਆਰਾਮ ਨਾਲ ਦੁੱਧ ਪਾ ਦੇਊਗੀ, ਠੀਕ ਆ।
ਹਾਂਜੀ ਹਾਂਜੀ
ਸੋ ਵਹਿੜ ਚੰਗੀ ਆ, ਵਹਿੜਾਂ ਇੱਕ ਨਹੀਂ ਵਹਿੜਾਂ ਦੋਵੇਂ ਆ ਤੇ ਦੋਵੇਂ ਦੋਸਤੋ ਚੰਗੀਆਂ ਨੇ ਆਪੋ ਆਪਣੀ ਥਾਂ ਤੇ। ਇੱਕ ਨੇ ਪਹਿਲਾਂ ਨੇ ਸੂਣਾ ਤੇ ਇੱਕ ਦੂਜੇ ਸੂਵੇ ਆ। ਪਸੰਦ ਆਉਣਗੀਆਂ ਜਿਹੜੇ ਵੀਰ ਨੂੰ ਪਸੰਦ ਆਉਣਗੀਆਂ ਖਰੀਦਦਾਰ ਨੂੰ, ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਾਣੋਚਾਹਲ ਕਰ ਲਿਓ, ਠੀਕ ਆ ਜੀ। ਵੀਰ ਜਸਪਾਲ ਦੇ ਨੰਬਰ ਆਪਾਂ ਥੱਲੇ ਚੱਲਦੇ ਕਰ ਦੇਣੇ ਆ। ਸੋ ਨੰਬਰ ਆਪਾਂ ਲੈ ਲੈਨੇ ਵੀਰ ਤੋਂ। ਬੋਲ ਦਿਓ ਵੀਰ ਜਸਪਾਲ ਨੰਬਰ।
94179।
ਹਾਂਜੀ।
83736।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜਸਪਾਲ ਸਿੰਘ, ਤੇ ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਸੋ ਇਹ ਵਹਿੜਾਂ ਖਰੀਦ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜਸਪਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।